ਹੋ ਅੱਖੀਆਂ ਉਡੀਕਦੀਆਂ, ਅੱਖੀਆਂ ਉਡੀਕਦੀਆਂ, ਖੈਰ ਝੋਲੀ ਪਾ, ਆ ਜਾ ਬਾਪੂ ਆ ਜਾ, ਬਾਪੂ ਲਾਲ ਬਾਦਸ਼ਾਹ, ਆ ਜਾ ਬਾਪੂ ਆ ਜਾ, ਬਾਪੂ ਲਾਲ ਬਾਦਸ਼ਾਹ। ਉਹ ਮੇਰਾ ਆ ਰਿਹਾ ਜੀ, ਚੱਲਦਾ ਆ ਰਿਹਾ ਉਹ ਵੀ Song। ਹੋ ਤੂੰ ਤਾਂ ਚੂਸਿਆ ਨੀ ਖੂਨ ਮੇਰਾ ਸਾਰਾ ਨੀ ਨਾਲ ਪਿਆਰਾਂ ਦੇ, ਹੋ ਜਿੰਨਾ ਚੜਿਆ ਬਲੱਡ ਅੱਜ ਸੋਹਣੀਏ ਨੀ ਸਾਰਾ ਦਿੱਤਾ ਯਾਰਾਂ ਨੇ। ਹੋ ਜਿੰਨਾ ਚੜਿਆ ਬਲੱਡ ਅੱਜ ਸੋਹਣੀਏ ਨੀ ਸਾਰਾ ਦਿੱਤਾ ਯਾਰਾਂ ਨੇ। ਜਿਹੜਾ ਜੀ ਆਪਣਾ ਮਹਿੰਦੀ ਵਾਲਾ ਦਿਨ Song ਆ, ਸੱਤ ਤਰੀਕ ਨੂੰ ਰਿਲੀਜ਼ ਹੋ ਰਿਹਾ ਜੀ, ਠੀਕ ਆ ਜੀ, ਤੇ ਸਾਰਿਆਂ ਨੇ ਦੇਖਣਾ। ਮੈਂ ਇਹਦੀਆਂ ਦੋ ਕੁ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਦਾ। ਲਾਲ ਬਾਦਸ਼ਾਹ ਚੜਾਵੇ ਰੰਗ ਲਾਲ, ਮਹਿੰਦੀ ਵਾਲਾ ਦਿਨ ਆ ਗਿਆ। ਲਾਲ ਬਾਦਸ਼ਾਹ ਚੜਾਵੇ ਰੰਗ ਲਾਲ, ਮਹਿੰਦੀ ਵਾਲਾ ਦਿਨ ਆ ਗਿਆ। ਲਾਉਂਦੇ ਭਾਗਾਂ ਵਾਲੇ ਮਹਿੰਦੀ ਹਰ ਸਾਲ, ਮਹਿੰਦੀ ਵਾਲਾ ਦਿਨ ਆ ਗਿਆ।
ਜੈ ਮਸਤਾਂ ਦੀ। ਤੁਸੀਂ ਦੇਖ ਰਹੇ ਹੋ Ekta Lehar News Channel. ਅੱਜ ਅਸੀਂ ਕੰਗ ਸਾਬੂ ਦੇ ਉਸ ਨੌਜਵਾਨ ਨਾਲ ਗੱਲ ਕਰਾਂਗੇ ਜੋ ਛੋਟੀ ਜਿਹੀ ਉਮਰ ਵਿੱਚ ਆਪਣੀ ਗਾਇਕੀ ਦੇ ਨਾਲ ਮੱਲਾਂ ਮਾਰਦਾ ਹੋਇਆ ਅੱਜ ਪੰਜਾਬ ਭਰ ਦੀ ਆਵਾਜ਼ ਦੇ ਵਿੱਚ ਇੱਕ ਪ੍ਰਸਿੱਧ ਆਵਾਜ਼ ਵੀ ਗਿਣੀ ਜਾਣ ਲੱਗੀ ਹੈ। ਸਾਡੇ ਨਾਲ ਨੇ ਜਸਪ੍ਰੀਤ ਜੱਸਲ ਸਾਹਿਬ, ਜਿਹੜੇ ਕੰਗ ਸਾਬੂ ਦੇ ਇੱਕ ਬਾਈ ਸਾਲਾਂ ਦਾ ਇੱਕ ਛੋਟਾ ਜਿਹਾ ਬੜਾ ਪਿਆਰਾ ਜਿਹਾ ਸਾਡਾ ਨੌਜਵਾਨ ਆ, ਜਿਹਨੇ ਕਾਫੀ ਆਪਣੀਆਂ ਕੈਸਟਾਂ ਵੀ ਪੱਚੀ ਦੇ ਟਰੈਕ ਯਾਨੀ ਕਿ ਕਰੀਬ ਕਰ ਚੁੱਕਾ ਨੇ, ਤੇ ਉਹਦੇ ਵਿੱਚ ਧਾਰਮਿਕ ਔਰ ਬਾਬਾ ਲਾਲ ਬਾਦਸ਼ਾਹ ਦਾ ਦੀਆਂ ਦੋ ਕੈਸਟਾਂ ਜਿਹੜੀ ਧਾਰਮਿਕ ਕਰ ਚੁੱਕੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਨੇ ਤੇ ਆਪਣੇ ਉਹ ਇਸ ਜਿਹੜਾ ਸਫ਼ਰ ਬਾਰੇ ਆ, ਜਿਹੜੀ ਸਿੰਗਿੰਗ ਦਾ ਸਫ਼ਰ ਆ, ਉਹਨਾਂ ਬਾਰੇ ਗੱਲਬਾਤ ਕਰਦੇ ਨੇ। ਹਾਂਜੀ ਜਸਪ੍ਰੀਤ ਜੀ, ਜੱਸਲ ਜੀ, ਬਹੁਤ ਬਹੁਤ ਤੁਹਾਡਾ ਚੈਨਲ ਤੇ ਸਵਾਗਤ ਹੈ ਜੀ।
ਸਭ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਸੋ ਏਕਤਾ ਲਹਿਰ ਚੈਨਲ ਦੇ ਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਮਾਂ ਕੀ ਜ਼ਿੰਦਗੀ ਦਾ ਇਹ ਸਫ਼ਰ ਜਿਹੜਾ ਗਾਇਕੀ ਦਾ ਸ਼ੌਂਕ ਜਿਹੜਾ ਤੁਹਾਨੂੰ ਕਿੱਥੋਂ ਉੱਠਿਆ?
ਪਹਿਲੋਂ ਜੀ ਮੇਰੇ ਵੱਡੇ ਬ੍ਰਦਰ ਗਾਉਂਦੇ ਸੀ ਹਰਜਿੰਦਰ ਜੱਸਲ, ਉਹਨਾਂ ਦੀ ਦੋ ਹਜ਼ਾਰ ਅੱਠ ਦੇ ਵਿੱਚ ਡੈਥ ਹੋਈ ਸੀਗੀ, ਡੈਥ ਹੋ ਗਈ ਸੀਗੀ।
ਹੂੰ ਹੂੰ
ਉਦੋਂ ਬਾਅਦ ਮਤਲਬ ਮੈਂ ਕੋਲ ਬਹਿੰਦਾ ਹੁੰਦਾ ਸੀਗਾ, ਸ਼ੌਂਕ ਸੀਗਾ ਮੈਨੂੰ ਵੀ ਪਹਿਲਾਂ ਤੋਂ, ਅਤੇ ਸਿੱਖਣ ਨੂੰ ਬੜਾ ਕੁਛ ਮਿਲਿਆ ਬ੍ਰਦਰ ਕੋ, ਪਰ ਮਾਲਕ ਸਾਡੇ ਨਾਲ ਧੋਖਾ ਕਰ ਗਿਆ ਥੋੜ੍ਹਾ ਜਿਹਾ। ਸੋ ਉਦੋਂ ਬਾਅਦ ਫਿਰ ਮੇਰਾ ਸਟਾਰਟ ਹੋ ਗਿਆ ਸੀ।
ਚਲੋ, ਅੱਜ ਤੱਕ ਕਿੰਨੇ ਕੁ ਟਰੈਕ ਤੁਸੀਂ ਧਾਰਮਿਕ ਕਰ ਚੁੱਕੇ ਹੋ?
ਧਾਰਮਿਕ ਆ ਗਏ ਜੀ ਮੇਰੇ ਦਸ ਕੁ Song ਆ ਗਏ ਆ ਜੀ।
ਚਲੋ, ਕਿਹੜੇ ਕਿਹੜੇ ਤੇ ਜਿਹੜੇ ਧਾਰਮਿਕ ਸੰਬੰਧਿਤ ਹੈ ਜਿਨ੍ਹਾਂ ਨਾਲ ਤੁਸੀਂ ਟਰੈਕ ਕੀਤੇ?
ਪਿਛਲੇ ਸਾਲ ਮੇਰਾ ਬਾਪੂ ਲਾਲ ਬਾਦਸ਼ਾਹ ਜੀ ਦਾ ਆਇਆ ਸੀਗਾ ਜੀ, ਫਿਰ ਉਦੋਂ ਬਾਅਦ ਰਵਿਦਾਸ ਮਹਾਰਾਜ ਦੇ ਆਏ ਸੀਗੇ, ਅਤੇ ਹੋਰ ਵੀ ਕਾਫੀ ਮਤਲਬ ਭੇਟਾਂ ਵੀ ਆ ਗਈਆਂ
ਕਹਿੰਦੇ ਹੁੰਦੇ ਜਦੋਂ ਕਿਸੇ ਚੀਜ਼ ਦੀ ਸ਼ੁਰੂਆਤ ਕਰਨੀ ਹੋਵੇ ਤਾਂ ਧਾਰਮਿਕ Song ਜਾਂ ਸ਼ਬਦ ਤੋਂ ਕਰਨੀ ਚਾਹੀਦੀ ਆ।
ਜੀ।
ਅੱਜ ਤੁਹਾਡੇ ਕੋਲ ਦੋ ਅੰਤਰੇ ਸੁਣਾਂਗੇ ਪਹਿਲਾਂ ਧਾਰਮਿਕ Song ਦੇ, ਤੇ ਤੁਹਾਨੂੰ ਕੋਈ ਵੀ ਜਿਹੜਾ ਅੱਛਾ ਤੁਹਾਡਾ ਸਾਰੇ ਧਾਰਮਿਕ ਸ਼ਬਦਾਂ ਦੇ ਵਿੱਚੋਂ ਕੋਈ ਅੱਛਾ ਜਿਹਾ Song ਦੋ ਜਿਹੜੇ ਸਾਡੇ ਦਰਸ਼ਕ ਸੁਣ ਸਕਣ।
ਜ਼ਰੂਰ ਜੀ, ਜ਼ਰੂਰ ਜ਼ਰੂਰ ਜੀ ਜ਼ਰੂਰ। ਮੈਂ ਡੇਰੇ ਖੜ੍ਹਾ ਜੀ ਬਾਪੂ ਲਾਲ ਬਾਦਸ਼ਾਹ ਜੀ ਦੇ, ਅਤੇ ਬਾਪੂ ਲਾਲ ਬਾਦਸ਼ਾਹ ਦੇ ਸ਼ਬਦ ਤੋਂ ਸਟਾਰਟ ਕਰਦੇ ਹਾਂ। ਹੋ ਅੱਖੀਆਂ ਉਡੀਕਦੀਆਂ, ਅੱਖੀਆਂ ਉਡੀਕਦੀਆਂ ਖੈਰ ਝੋਲੀ ਪਾ, ਆ ਜਾ ਬਾਪੂ ਆ ਜਾ ਬਾਪੂ ਲਾਲ ਬਾਦਸ਼ਾਹ, ਆ ਜਾ ਬਾਪੂ ਆ ਜਾ ਬਾਪੂ ਲਾਲ ਬਾਦਸ਼ਾਹ। ਹੋ ਰਕਸ਼ੇ ਤੇ ਜਾਂਦੇ ਰੱਬੀ ਨੂਰ ਦਿਸਦਾ, ਜਿਨ੍ਹਾਂ ਰਾਹਾਂ ਵਿੱਚੋਂ ਲੰਘੇ ਨਹੀਂ ਹਜੂਰ ਦਿਸਦਾ। ਮਸਤਾਂ ਦਾ ਰਹਿੰਦੇ ਹੁਣੇ ਤੱਕਦੇ ਆਂ ਰਾਹ, ਮਸਤਾਂ ਦਾ ਰਹਿੰਦੇ ਹੁਣੇ ਤੱਕਦੇ ਆਂ ਰਾਹ। ਆ ਜਾ ਬਾਪੂ ਆ ਜਾ ਬਾਪੂ ਲਾਲ ਬਾਦਸ਼ਾਹ, ਆ ਜਾ ਬਾਪੂ ਆ ਜਾ ਬਾਪੂ ਲਾਲ ਬਾਦਸ਼ਾਹ।
ਵਾਹ ਕਮਾਲ, ਕਿਆ ਸ਼ਬਦ, ਮਤਲਬ ਕਿ ਮ- ਸਕੂਨ ਮਿਲਦਾ ਇੱਕ ਇੱਦਾਂ ਦੇ Song ਸੁਣਨ ਨੂੰ, ਜਿੱਦਾਂ ਰ- ਜਿਹੜਾ ਰਹਿਬਰਾਂ ਦੇ ਜਾਂ ਸਾਡੇ ਮ- ਜਿਹੜੇ ਜਿਨ੍ਹਾਂ ਦੀ ਸਾਡੀ ਸ਼ਰਧਾ, ਉਹਨਾਂ ਦੇ ਇੱਦਾਂ ਦੇ ਬੋਲ ਸੁਣ ਕੇ ਬੜਾ ਸਕੂਨ ਮਿਲਦਾ ਨੇ। ਹੋਰ ਜਿਹੜੇ ਅੱਜ ਕੱਲ੍ਹ ਤੁਸੀਂ ਰੋਮਾਂਟਿਕ Song ਜਿਹੜੇ ਆ ਤੇ ਉਹ ਮਤਲਬ ਕਿ ਹੋਰ ਕੀ ਕੀਤੇ ਆ ਤੁਸੀਂ, ਕੈਸਟ ਟਰੈਕ ਕੀਤੇ ਆ?
ਹਾਂਜੀ, ਕਾਫੀ ਕੀਤੇ ਆ ਜੀ। ਉਹਦੇ ਵੀ ਮੈਂ ਤੁਹਾਨੂੰ ਦੋ ਕੁ ਬੋਲ ਸੁਣਾ ਦਿੰਦਾ। ਉਹ ਮੇਰਾ ਆ ਰਿਹਾ ਜੀ, ਚੱਲਦਾ ਆ ਰਿਹਾ ਉਹ ਵੀ Song। ਹੋ ਤੂੰ ਤਾਂ ਚੂਸਿਆ ਨੀ ਖੂਨ ਮੇਰਾ ਸਾਰਾ ਨੀ ਨਾਲ ਪਿਆਰਾਂ ਦੇ, ਹੋ ਜਿੰਨਾ ਚੜਿਆ ਬਲੱਡ ਅੱਜ ਸੋਹਣੀਏ ਨੀ ਸਾਰਾ ਦਿੱਤਾ ਯਾਰਾਂ ਨੇ। ਹੋ ਜਿੰਨਾ ਚੜਿਆ ਬਲੱਡ ਅੱਜ ਸੋਹਣੀਏ ਨੀ ਸਾਰਾ ਦਿੱਤਾ ਯਾਰਾਂ ਨੇ। ਇਹ ਵਾਲਾ ਵੀ ਆ ਰਿਹਾ ਜੀ ਬਹੁਤ ਜਲਦ।
ਬਹੁਤ ਵਧੀਆ, ਬਹੁਤ ਵਧੀਆ, ਕਿਉਂਕਿ ਜਿੱਦਾਂ ਦੀ ਅੱਜ ਕੱਲ੍ਹ ਦੀ ਪੀੜ੍ਹੀ ਨੂੰ Song, ਜਿੱਦਾਂ ਦੀ ਉਹਨਾਂ ਦਾ ਟੇਸਟ ਆ, ਉੱਦਾਂ ਦਾ ਟੇਸਟ ਜਿਹੜਾ ਮਿਲਣਾ ਚਾਹੀਦਾ ਤੇ ਤਾਂ ਹੀ ਬੰਦਾ ਤਰੱਕੀ ਕਰਦਾ।
ਜੀ ਬਿਲਕੁਲ ਜੀ।
ਜਿਹੜੀ ਧਾਰਮਿਕ ਕੈਸਟ ਬਾਬੇ ਲਾਲ ਬਾਦਸ਼ਾਹ ਜੀ ਦੀ ਨਵੀਂ ਆ ਰਹੀ ਹੈ, ਤੁਸੀਂ ਹੁਣ ਉਹਨੂੰ ਰਿਲੀਜ਼ ਕਰੋਗੇ, ਉਹਨਾਂ ਦਾ ਨਾਮ ਕੀ ਹੈ?
ਜੀ ਉਹਨਾਂ ਦਾ ਨਾਮ ਹੈਗਾ ਮਹਿੰਦੀ ਵਾਲਾ Song, ਮਹਿੰਦੀ ਵਾਲਾ ਦਿਨ ਜੀ।
ਮਹਿੰਦੀ ਵਾਲਾ ਦਿਨ।
ਹਾਂਜੀ,
ਬਹੁਤ ਵਧੀਆ, ਕਿਉਂਕਿ ਬਾਬਾ ਲਾਲ ਬਾਦਸ਼ਾਹ ਦਾ ਮੇਲਾ ਹੀ ਮਹਿੰਦੀ ਤੋਂ ਸ਼ੁਰੂ ਹੁੰਦਾ, ਤੇ ਉਹਦੇ ਨਾਲ ਤੁਹਾਡਾ ਸਹਿਯੋਗ ਕਰਨ ਵਾਲੇ ਕਿਹਨਾਂ ਕਿਹਨਾਂ ਦੇ ਜਿਹੜਾ ਦੋਸਤਾਂ ਨੇ ਤੁਹਾਨੂੰ ਇਸ ਵਿੱਚ ਆਪਣਾ ਯੋਗਦਾਨ ਦਿੱਤਾ?
ਬਿਲਕੁਲ ਜੀ। ਜੀ ਪਹਿਲੋਂ ਲਿਖਿਆ ਮੇਰੇ ਫਾਦਰ ਸਾਹਿਬ ਜੀ ਨੇ, ਲਾਲੀ ਕੰਗਾਵਾਲਾ ਜੀ ਨੇ। ਸੋ ਉਸ ਦਾ ਮਿਊਜ਼ਿਕ ਕੀਤਾ ਜੀ ਆਰਦੀ ਵੀਰੇ ਨੇ, ਵੀਡੀਓ ਐਚ ਐਸ ਬਿੱਲਾ ਜੀ ਨੇ ਅਤੇ ਐਡੀਟਿੰਗ ਕੀਤੀ ਆ ਜੀ ਆਰ ਐਸ ਰਾਜਵੀਰ ਕੰਗ ਨੇ।
ਤੇ ਸਪੈਸ਼ਲ
ਅਤੇ ਪੰਜਾਬ ਲਾਈਵ ਟੀ ਵੀ ਵੱਲੋਂ ਰਿਲੀਜ਼ ਹੋ ਰਿਹਾ ਜੀ।
ਚਲੋ ਪੰਜਾਬ ਲਾਈਵ ਟੀਵੀ ਵੱਲੋਂ ਰਿਲੀਜ਼ ਹੋ ਰਿਹਾ ਇਹ Song ਤੁਹਾਡਾ, ਤੇ ਸਾਡੇ ਸਾਡੀ ਟੀਮ ਵੱਲੋਂ, ਉਹ Ekta Lehar ਦੀ ਟੀਮ ਵੱਲੋਂ ਤੁਹਾਨੂੰ ਸ਼ੁਭ ਕਾਮਨਾਵਾਂ ਨੇ।
ਹਾਂਜੀ ਜੀ
ਤੇ ਅਸੀਂ ਕਹਿੰਦੇ ਕਿ ਤੁਸੀਂ ਇਹ ਆਹ ਜਿਹੜੀ ਉਮਰ ਹੈ ਤੁਹਾਡੀ ਹਲੇ ਬਹੁਤ ਹਲਕੀ ਹੈ, ਤੁਸੀਂ ਹੋਰ ਤਰੱਕੀਆਂ ਮਾਣੋ।
ਜੀ,
ਬਾਬੇ ਲਾਲ ਬਾਦਸ਼ਾਹ ਦੀ ਕਿਰਪਾ, ਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ, ਇੱਦਾਂ ਦੀਆਂ ਤੁਸੀਂ ਤਰੱਕੀਆਂ ਮਾਣੋ। ਤੇ ਮਹਿੰਦੀ ਵਾਲੇ Song ਜਿਹੜਾ ਬਾਬਾ ਬਾਬਾ ਲਾਲ ਬਾਦਸ਼ਾਹ ਜੀ ਦਾ Song, ਕੋਈ ਹੋਰ ਸ਼- ਜਾਂਦੇ ਜਾਂਦੇ ਆਪਾਂ ਦਰਸ਼ਕਾਂ ਨੂੰ ਕੋਈ ਹੋਰ ਮਾੜਾ ਜਿਹਾ ਸੁਣਾ ਕੇ ਜਾਓ ਜਰਾ।
ਜ਼ਰੂਰ ਜੀ ਜ਼ਰੂਰ। ਜਿਹੜਾ ਜੀ ਆਪਣਾ ਮਹਿੰਦੀ ਵਾਲਾ ਦਿਨ Song ਆ, ਸੱਤ ਤਰੀਕ ਨੂੰ ਰਿਲੀਜ਼ ਹੋ ਰਿਹਾ ਜੀ। ਠੀਕ ਆ ਜੀ, ਅਤੇ ਸਾਰਿਆਂ ਨੇ ਦੇਖਣਾ। ਮੈਂ ਇਹਦੀਆਂ ਦੋ ਕੁ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਦਾ।
ਲਾਲ ਬਾਦਸ਼ਾਹ ਚੜਾਵੇ ਰੰਗ ਲਾਲ, ਮਹਿੰਦੀ ਵਾਲਾ ਦਿਨ ਆ ਗਿਆ। ਲਾਲ ਬਾਦਸ਼ਾਹ ਚੜਾਵੇ ਰੰਗ ਲਾਲ, ਮਹਿੰਦੀ ਵਾਲਾ ਦਿਨ ਆ ਗਿਆ। ਲਾਉਂਦੇ ਭਾਗਾਂ ਵਾਲੇ ਮਹਿੰਦੀ ਹਰ ਸਾਲ, ਮਹਿੰਦੀ ਵਾਲਾ ਦਿਨ ਆ ਗਿਆ। ਲਾਲ ਬਾਦਸ਼ਾਹ ਚੜਾਵੇ ਰੰਗ ਲਾਲ, ਮਹਿੰਦੀ ਵਾਲਾ ਦਿਨ ਆ ਗਿਆ।
ਬਹੁਤ ਬਹੁਤ ਅੱਛੇ, ਬਹੁਤ ਵਧੀਆ ਪਿਆਰੇ ਜਿਹੜੇ ਸ਼ਬਦ ਨੇ ਬਾਬੇ ਲਾਲ ਬਾਦਸ਼ਾਹ ਜੀ ਦੇ, ਜਿਹੜੇ ਸਾਡੇ ਹਿਰਦੇ ਨੂੰ ਬੜਾ ਸਕੂਨ ਦਿੰਦੇ ਨੇ। ਅਸੀਂ ਕਹਿੰਦੇ ਹਾਂ ਕਿ ਇਹ ਬੱਚੇ ਦੀ ਜਿਹੜੀ ਮਿਹਨਤ ਆ, ਮੈਂ ਸਾਰੇ ਹੀ ਆਪਣੇ ਦਰਸ਼ਕਾਂ ਨੂੰ ਜਿਹੜੇ ਮੇਰੇ ਇਸ ਏਕਤਾ ਲਹਿਰ ਦੀ ਨਿਊ ਨਿਊਜ਼ ਨਾਲ ਜੁੜੇ ਹੋਏ ਨੇ, ਉਹ ਸਾਰੇ ਇਸ ਚੀਜ਼ ਨੂੰ ਦੇਖਣ ਔਰ ਇਸ ਬੱਚੇ ਨੂੰ ਸ਼ਾਬਾਸ਼ ਦੇਣ ਔਰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨ। ਧੰਨਵਾਦ ਜੀ। ਜਸਵਿੰਦਰ ਚੰਬਰ, ਏਕਤਾ ਲਹਿਰ, ਨਕੋਦਰ।